ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਆਖਿਰਕਾਰ ਤੁਸੀਂ ਜਾਣਦੇ ਹੋ ਕਿ Sukhbir Singh Badal ਦੇ ਜਵਾਈ Tejveer Singh Toor ਕੌਣ ਹੈ, ਕਿੱਥੋਂ ਉਹ ਸੰਬੰਧ ਰੱਖਦੇ ਨੇ ਤੇ ਕਿਹੜਾ ਕਾਰੋਬਾਰ ਜਿਹੜਾ ਕਿ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤੇ ਜੇਕਰ ਨਹੀਂ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਤਾਂ ਆਖਿਰਕਾਰ ਕਿੰਜ ਲੱਭਿਆ Sukhbir Singh Badal ਨੇ ਇੰਟਰਨੈਸ਼ਨਲ ਬਿਜ਼ਨਸ ਜਵਾਈ? ਤਾਂ Punjab ਦੇ ਕਪੂਰਥਲਾ ਦੇ ਪਿੰਡ ਨਾਲ ਇਹ ਸੰਬੰਧਿਤ ਨੇ। ਦੱਸ ਦਈਏ ਕਿ ਇਹਨਾਂ ਦਾ ਸਾਰਾ ਪਰਿਵਾਰ 35 ਸਾਲ ਪਹਿਲਾਂ ਅਬੂ ਧਾਬੀ ਚਲਾ ਜਾਂਦਾ ਹੈ, ਜਿੱਥੇ ਇਹ ਆਪਣਾ ਬਿਜ਼ਨਸ ਸੈੱਟ ਕਰਦੇ ਨੇ। ਤੇ ਜਦੋਂ ਇਹਨਾਂ ਦਾ ਉੱਥੇ ਤਕੜਾ ਬਿਜ਼ਨਸ ਸੈੱਟ ਹੋ ਜਾਂਦਾ ਹੈ ਤਾਂ ਪੂਰਾ ਤੂਰ ਪਰਿਵਾਰ ਕੈਨੇਡਾ ਦੇ ਵਿੱਚ ਸ਼ਿਫਟ ਹੋ ਜਾਂਦਾ ਹੈ। ਤੇ ਜਦੋਂ Sukhbir Singh Badal ਆਪਣੀ ਧੀ ਦੇ ਲਈ ਰਿਸ਼ਤਾ ਲੱਭ ਰਹੇ ਹੁੰਦੇ ਨੇ ਤਾਂ ਉਹਨਾਂ ਨੂੰ ਕੋਈ Tejveer Singh Toor ਬਾਰੇ ਦੱਸਦਾ ਹੈ। ਤਾਂ ਜਦੋਂ Sukhbir Singh Badal ਨੇ ਉਹਨਾਂ ਦੇ ਸਾਰੇ ਪਰਿਵਾਰ ਦਾ ਪਿਛੋਕੜ ਪਤਾ ਕਰਿਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਤੇਜਵੀਰ ਨੂੰ ਪਸੰਦ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਵਿਆਹ ਪੱਕਾ ਕਰਿਆ ਜਾਂਦਾ ਹੈ। ਅੱਗੇ ਦੱਸ ਦਈਏ ਕਿ ਤੇਜਵੀਰ ਤੂਰ ਕਪੂਰਥਲਾ ਦੇ ਨਾਲ ਤਾਂ ਸੰਬੰਧਿਤ ਨੇ, ਪਰ ਉਹਨਾਂ ਦੇ ਕਾਫੀ ਸਾਰੇ ਬਿਜ਼ਨਸ, ਕੰਸਟਰਕਸ਼ਨ ਤੋਂ ਲੈ ਕੇ ਰੈਂਟਲ ਪ੍ਰਾਪਰਟੀਆਂ ਦਾ ਬਿਜ਼ਨਸ ਤੇ ਹੋਰ ਵੀ ਕਈ ਬਿਜ਼ਨਸ, ਟਰਾਂਸਪੋਰਟ ਦਾ ਵੀ ਇੱਕ ਵੱਡਾ ਬਿਜ਼ਨਸ ਦੱਸਿਆ ਜਾ ਰਿਹਾ ਹੈ। ਤੇ ਇਹ ਵੀ ਦੱਸ ਦਈਏ ਕਿ ਤੇਜਵੀਰ ਦੇ ਪਿਤਾ ਹੁਣੀ 7 ਭਰਾ ਨੇ ਜੋ ਇਕੱਠੇ ਰਹਿੰਦੇ ਨੇ ਤੇ ਇਕੱਠੇ ਹੀ ਉਹ ਇਹ ਪੂਰਾ ਕੰਮਕਾਰ ਚਲਾਉਂਦੇ ਨੇ। ਕੈਨੇਡਾ ਦੇ ਵਿੱਚ ਉਹਨਾਂ ਦੀ ਕਾਫੀ ਪ੍ਰਾਪਰਟੀ ਹੈ, ਪਰ Punjab 'ਚ ਵੀ ਉਹਨਾਂ ਦੀ 1000 ਏਕੜ ਤੋਂ ਵੱਧ ਦੀ ਜ਼ਮੀਨ ਹੈ ਤੇ ਹੋਰ ਵੀ ਜ਼ਮੀਨ ਉਹ ਖਰੀਦ ਰਹੇ ਨੇ ਤੇ ਅਬੂ ਧਾਬੀ ਦੇ ਵਿੱਚ ਵੀ ਉਹਨਾਂ ਦਾ ਕਾਰੋਬਾਰ ਕਾਫੀ ਜ਼ਿਆਦਾ ਫੈਲਿਆ ਹੋਇਆ ਹੈ। Sukhbir Singh Badal ਦੇ ਪਰਿਵਾਰ ਨੂੰ ਤੂਰ ਫੈਮਿਲੀ ਕਾਫੀ ਜ਼ਿਆਦਾ ਜਿਹੜੀ ਕਿ ਪਸੰਦ ਆਉਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਵਿਆਹ, ਉਹਨਾਂ ਦਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਵਿਆਹ 12 ਫਰਵਰੀ ਨੂੰ ਹੋਇਆ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਜਿਹੜੀ ਕਿ ਵਾਇਰਲ ਵੀ ਹੋ ਰਹੀਆਂ ਨੇ। ਦੱਸ ਦਈਏ ਕਿ ਮੰਗਲਵਾਰ ਰਾਤ ਨੂੰ ਦਿੱਲੀ ਦੇ ਵਿੱਚ ਇੱਕ ਪਾਰਟੀ ਰੱਖੀ ਗਈ ਸੀ, ਜਿਸ ਦੇ ਵਿੱਚ ਗਾਇਕ ਮਿੱਕਾ ਸਿੰਘ ਨੇ ਵੀ ਪੇਸ਼ਕਾਰੀ ਦਿੱਤੀ ਸੀ। ਮਿੱਕਾ ਸਿੰਘ ਨੇ ਸਟੇਜ ਤੋਂ ਕਿਹਾ ਕਿ ਬਾਦਲ ਪਰਿਵਾਰ ਨੂੰ ਇਸ ਖੁਸ਼ੀ ਦੇ ਮੌਕੇ ਤੇ ਵਧਾਈਆਂ, ਨਵ ਵਿਆਹੇ ਜੋੜੇ ਨੂੰ ਖੁਸ਼ੀਆਂ, ਪਿਆਰ ਤੇ ਜ਼ਿੰਦਗੀ ਭਰ ਦੇ ਸਾਥ ਦੀ ਕਾਮਨਾ ਕਰਦਾ। ਸੁਖਬੀਰ ਬਾਦਲ ਆਪਣੇ ਜਵਾਈ ਤੇਜਵੀਰ ਸਿੰਘ ਤੇ ਧੀ ਹਰਕੀਰਤ ਕੌਰ ਨਾਲ ਮਿੱਕਾ ਸਿੰਘ ਦੇ ਗਾਣੇ ਤੇ ਗੱਭਰੂ ਤੇ ਨੱਚਦੇ ਹੋਏ ਨਜ਼ਰ ਆਉਂਦੇ ਨੇ। ਅਕਾਲੀ ਦਲ ਦੇ ਆਗੂਆਂ ਦੇ ਨਾਲ ਨਾਲ ਕੇਂਦਰੀ ਮੰਤਰੀ ਵੀ ਵਿਆਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਅੱਗੇ ਦੱਸ ਦਈਏ ਕਿ ਇਸ ਵਿਆਹ ਦੇ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ ਤਾਂ ਸ਼ਾਮਿਲ ਹੁੰਦੇ ਨੇ ਤੇ ਉਸ ਦੇ ਨਾਲ ਹੀ ਕੇਂਦਰੀ ਮੰਤਰੀ ਅਨੁਪ੍ਰਿਆ ਪਟੇਲ, ਸਪਾ ਪ੍ਰਧਾਨ ਅਖਿਲੇਸ਼ ਯਾਦਵ, ਉਹਨਾਂ ਦੀ ਪਤਨੀ ਡਿੰਪਲ ਯਾਦਵ, ਪਟਿਆਲਾ ਦੀ ਸਾਬਕਾ ਸਾਂਸਦ ਮੈਂਬਰ ਪ੍ਰਨੀਤ ਕੌਰ ਤੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਅਧਿਆਤਮਕ ਗੁਰੂ ਸ਼੍ਰੀ ਰਵੀ ਸ਼ੰਕਰ ਮੌਜੂਦ ਵੀ ਜਿਹੜੇ ਕਿ ਉੱਥੇ ਨਜ਼ਰ ਆਉਂਦੇ ਨੇ। ਤਾਂ ਕਈ ਤਮਾਮ ਵੱਡੇ ਲੀਡਰ ਵੀ ਉੱਥੇ ਇਸ ਵਿਆਹ ਦੇ ਵਿੱਚ ਨਜ਼ਰ ਆਉਂਦੇ ਨੇ।